ਕੱਖ ਛੱਡ ਦੇਣਾ ਇਹਦਾ।
ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਗਾਂ ਸੇਲ ਲਈ ਲੈ ਕੇ ਆਏ ਜੀ। ਸੂਈ ਸਵਾਈ ਆ ਬਈ, ਬੱਚਾ ਹੀ ਮਗਰ ਵੱਛੀ ਆ। ਆਓ ਪੁੱਛ ਲੈਨੇ ਬਾਈ ਤੁਹਾਡੇ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਪੂਰਾ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਬੱਗਾ ਸਿੰਘ ਜੀ, ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਵਾਲੇ ਜੀ।
ਨੇੜੇ ਪਿੰਡ ਬਾਈ?
ਨੇੜੇ ਖੋਖਰ ਰਹਿ ਜਾਂਦੇ ਜੀ, ਬੱਲੋ ਰਾਣਾ।
ਮੋਬਾਈਲ ਨੰਬਰ ਬੋਲ ਦਿਓ।
9876124670 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈੜ ਦੇ ਦੇ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਆ ਜੀ।
ਦੂਜਾ ਸੂਆ।
ਹਾਂ, ਤੜਕੇ ਸੂਆ ਜੀ 8 ਵਜੇ।
ਕਦੋਂ ਸੂਈ ਹੈ ਬਾਈ? 8 ਵਜੇ। ਜੇਰ ਪੈ ਗਈ?
ਤੇ ਜੇਰ ਪੈ ਗਈ, ਉਹ ਵੀ ਜੀ ਬੱਠਲ ਜੋ।
ਜੇਰ ਬਾਈ ਆ ਰੱਖੀ ਬੈਠਾ ਬੱਠਲ ਦੇ ਵਿੱਚ। ਠੀਕ ਆ ਬਾਈ, ਓਕੇ ਆ ਬਾਈ। ਬੱਚਾ ਕੀ ਆ ਮਗਰ?
ਬੱਚਾ ਵੱਛੀ ਹੈ ਜੀ, ਬਹੁਤ ਸਿਰਾ ਬੱਚੀ ਟੌਪ ਆ।
ਮੈਂ ਕਹਿੰਦਾ ਕਿਆ ਬਾਤ ਹੈ ਯਾਰ, ਹਨਾ। ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ।
ਦੇਖੋ ਜੀ,
ਵੱਛੀ ਦੇਖੋ, ਨਾਸਾਂ ਗੁਲਾਬੀ, ਪ੍ਰਿੰਟ ਬਹੁਤ ਚੰਗਾ, ਨਾੜੂਆ ਨੂੜੂਆ ਨਾਲ।
ਗਿੱਲਾ ਹੀ ਹੈ ਜੀ ਹਜੇ,
ਵੱਛੀ ਦੀ ਹਾਈਟ ਬਹੁਤ ਚੰਗੀ ਹੈ ਨਾ ਬਾਈ, ਜਿਵੇਂ ਕੁਛ ਕੁ ਘੰਟਿਆਂ ਦੀ ਵੱਛੀ ਹੈ ਨਾ, ਹਾਈਟ ਦੇਖੋ ਬਾਈ, ਹਾਈਟ ਵੱਛੀ ਦੀ ਬਹੁਤ ਚੰਗੀ ਹੈ, ਕੁਆਲਿਟੀ ਵਾਲੀ ਵੱਛੀ ਆ।
ਬਾਹਲੀ ਚੰਗੀ ਹੈ ਜੀ, ਨਜਾਇਜ਼ ਆ। ਦੇਖੋ ਜੀ, ਹਾਂ ਗਾਂ ਵੀ ਬਹੁਤ ਵੱਡੀ ਹੈ ਜੀ।
ਗਾਂ ਵੀ ਬਹੁਤ ਵੱਡੀ ਆ, ਨਗ ਤੁਹਾਨੂੰ ਬਾਈ ਦੋ ਮਿਲ ਜਾਣੇ ਆ। ਬੈੜ ਵੀ ਬਹੁਤ ਚੰਗੀ ਆ, ਬੱਚਾ ਹੀ ਮਗਰ ਵੱਛੀ ਆ। ਤੇ ਕਿੰਨਾ ਬੋਲੋ ਕੱਢੇ ਫਿਰ,
ਦੁੱਧ ਕੱਢਤਾ ਜੀ 5 5.5 ਕਿਲੋ ਦੁੱਧ ਚਾਹੀਦਾ ਜੀ, 24-25 ਕਿਲੋ ਜੀ, ਜਿਵੇਂ ਭਾਂਡਾ ਤਿਆਰ ਆ ਜੀ ਲੇਵਾ।
ਕਿੰਨਾ ਦੇ ਦੂ ਦੁੱਧ ਐਸਟੀਮੇਟ? ਠੀਕ ਆ। ਕੱਦ ਫੁੱਲ, ਪ੍ਰਿੰਟ ਬਹੁਤ ਚੰਗਾ, ਅਡਰ ਨੇੜ ਤੋਂ ਚੈੱਕ ਕਰਵਾਉਂਦੇ ਆ। ਸੋਹਣਾ ਅਡਰ ਕਰਮ ਵਾਲੀ ਨੇ ਤਿਆਰ ਕਰਿਆ। ਕੱਲਾ ਕੱਲਾ ਥਣ ਬਈ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਚਵਾਈ ਚੂਈ ਕਿਵੇਂ ਨਿਕਲੀ?
ਪੂਰੀ ਵਧੀਆ ਜੀ, ਇੱਕ ਨੰਬਰ, ਠੰਡੀ ਸੀਲ।
ਠੀਕ। ਗੁਲਾਬੀ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਥ ਤੇ ਤੀਲੀ ਦੇ ਪਾਵੇ ਵਰਗਾ ਥਣ, ਗਿੱਠ ਲੇਵਾ ਮੂਹਰ ਨੂੰ ਆ ਬਾਈ, ਤੇ ਪਿੱਛੇ ਵੀ ਨੂੰ ਵੀ ਲੇਵਾ।
ਉਨੀ ਲੇਵਾ ਮੂਹਰੇ ਜੀ, ਉਨੀ ਪਿੱਛੇ ਹੈ। ਹਾਂ, ਉਨੀ ਪਿੱਛੇ ਹੈ ਜੀ। ਦੇਖੋ ਜੀ,
ਚੰਗੇ ਬੌਲੇ ਤੋਂ ਕਰਮ ਵਾਲੀ ਸਟਾਰਟ ਹੋਈ ਆ, ਸੂਈ ਸਵਾਈ ਆ। ਖੋਲੋ ਬਾਈ, ਤੋਰ ਕੇ ਦਿਖਾ ਦਿਓ। ਬੱਚਾ ਮਗਰ ਵੱਛੀ ਆ, ਵੱਛੀ ਵੀ ਕੁਆਲਿਟੀ ਦੀ ਆ।
24-25 ਕਿਲੋ ਦਾ ਕੋਈ ਬਾਹਲਾ ਨਹੀਂ ਜੀ ਗਾਂ ਨੂੰ।
ਵੱਡੀ ਗੱਲ ਜੇਰ ਦੀ ਹੁੰਦੀ ਆ, ਜੇਰ ਵੀ ਬਾਈ ਬੱਠਲ 'ਚ ਰੱਖੀ ਬੈਠਾ। ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ।
ਕੱਦ ਕੁੱਦ ਦੇਖ ਲਓ ਜੀ,
ਤੋਰਾ ਤਾਰਾ ਚੈੱਕ ਕਰੋ ਬੈਠ ਦਾ, ਕਮਾਲ ਦਾ, ਫੁੱਲ ਕੱਦ, ਫੁੱਲ ਰਾਜੀ, ਅਡਰ ਚੰਗਾ, ਥਣ ਚੰਗਾ।
ਕਿਸੇ ਪਾਸੇ ਹੱਥ ਧਰਾ ਨਹੀਂ ਜੀ ਬਾਈ ਕੋਈ।
ਕਿੰਨਾ ਦੁੱਧ ਦੇ ਦੂ?
ਦੁੱਧ ਦੇਊ ਜੀ 25 ਕਿਲੋ ਆਰਾਮ ਨਾਲ ਖੁੱਲਾ ਜੀ।
25। ਠੀਕ ਆ। ਤੋਰਾ ਤਾਰਾ ਕਰਮ ਵਾਲੀ ਦਾ ਕਮਾਲ ਦਾ ਬਾਈ।
ਦੇਖੋ ਜੀ ਮੈਡਮ,
ਤੇ ਮੁੱਲ ਕੀ ਆ ਬਾਈ ਇਹਦਾ?
ਮੈਂ ਲੈਣ ਦੇ 85,000 ਆ ਜੀ।
ਮਾਨਤਾਨ ਹੋ ਜੂ?
ਮੈਂ ਮਾਨਤਾ ਨਹੀਂ ਕਰਾਈ ਜੀ, ਜੋ ਜੀ ਛੋੜ ਰੱਖ ਲੈ ਜੀ ਬੰਦਾ, ਕੋਈ 1000 ਰੱਖ ਲੈ, 500 ਰੱਖ ਲੈ।
ਠੀਕ ਆ।
ਹਾਂ।
ਮੁੱਲ ਬਾਈ ਨੇ 85 ਕਰਿਆ, ਵਿੱਚੋਂ ਮਾੜਾ ਮੋਟਾ ਮਾਨਤਾਨ ਜ਼ਰੂਰ ਹੋ ਜੂ। ਮੁੱਲ ਬਾਈ ਕਹਿੰਦਾ ਆਪਾਂ ਪਹਿਲੇ ਹੀ ਜਾਇਜ਼ ਕਰਿਆ। ਸੂਈ ਸਵਾਈ ਆ, ਥਣ ਲੇਵਾ ਚੰਗਾ, ਬੱਚਾ ਵੱਛੀ। ਤੇ ਕਿਸੇ ਵੀਰ ਨੂੰ ਬਾਈ ਬੈੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।